ਹੋ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ ਹਾਏ।
ਜੀ ਖਾਨ ਔਰ ਗੈਰੀ ਬਾਈ ਦੇ ਨਾਲ ਤੁਹਾਡੀਆਂ ਵੀਡੀਓਜ਼ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬੜੀਆਂ ਚਰਚਾ ਦੇ ਵਿੱਚ ਹੈ, ਹੈ ਨਾ?
ਤੂੰ ਮੇਰਾ ਏ
ਕੀ ਸਰਪ੍ਰਾਈਜ਼ ਉਹਨਾਂ ਦੇ ਵੱਲੋਂ, ਮੈਂ ਪੁੱਛੂੰਗੀ, ਹਾਲੇ ਤੱਕ ਮਿਲਿਆ ਹੈ?
ਆ ਜਾਵੇ ਮਾਹੀ।
ਜੀ ਖਾਨ ਆ ਰਹੇ ਨੇ?
ਨਹੀਂ, ਪਤਾ ਨਹੀਂ ਉਹਦਾ ਫੋਨ ਆਇਆ ਸੀ, ਮੇਰੇ ਤੋਂ ਚੱਕ ਨਹੀਂ ਹੋਇਆ। ਮੈਂ ਹੁਣ ਕਰੂੰਗਾ ਉਹਨੂੰ ਬੈਕ ਕਾਲ ਕਰੂੰਗਾ। ਇੰਤਜ਼ਾਰ ਜ਼ਿੰਦਗੀ ਏ ਤੇਰੇ
ਵਿਆਹ ਵਾਲਾ ਸਰਪ੍ਰਾਈਜ਼ ਕਦੋਂ ਇਹ ਮਿਲ ਰਿਹਾ ਫੈਨਸ ਨੂੰ, ਕਦੋਂ ਵਿਆਹ ਕਰਵਾ ਰਹੇ?
ਤੂੰ ਮੇਰਾ ਏ ਪਿਆਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਬਹੁਤ ਹੀ ਸੁਰੀਲੇ ਫਨਕਾਰ Khan Saab ਦਾ ਜਨਮ ਦਿਨ ਹੈ ਔਰ ਅੱਜ ਇਸ ਮੌਕੇ ਤੇ ਹੀ ਉਹਨਾਂ ਦੇ ਘਰ ਪਹੁੰਚੇ ਹਾਂ ਦੁਆਵਾਂ ਦੇਣ ਦੇ ਲਈ ਔਰ ਇਸ ਖੂਬਸੂਰਤ ਮੌਕੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਮੈਂ ਕਿਹਾ ਵੀ ਜਿੱਦਾਂ ਉਸਤਾਦ ਜੀ ਦੇ ਜਨਮ ਦਿਨ ਤੇ ਤਾਂ ਮੈਂ ਚਲੋ ਕਹਿ ਦਿੰਦਾ ਹੁੰਦਾ ਸਾਰਿਆਂ ਨੂੰ ਵੀ ਤੁਸੀਂ ਆ ਜਾਓ, ਆ ਜਾਓ, ਪਰ ਮੈਂ ਆਪਣੇ ਜਨਮ ਦਿਨ ਤੇ ਕਿਸੇ ਨੂੰ ਸੱਦਦਾ ਨਹੀਂ, ਸਾਰੇ ਆਪ ਹੀ ਆਉਂਦੇ ਆ। ਫਿਰ ਸਾਡੇ ਆਪਣੇ ਮੇਰੇ ਬੈਂਡ ਦੇ ਵਿੱਚ ਆ, ਮੇਰੇ ਮੇਰੀ ਟੀਮ ਦੇ ਵਿੱਚ ਆ, ਕਵਾਲੀ ਟੀਮ ਦੇ ਵਿੱਚ ਆ, ਆਪਣੇ ਸੈਕਸੋਫੋਨ ਪਲੇ ਕਰਦੇ ਆ ਘੁੱਲਾ ਜੀ, ਅਤੇ ਉਹ ਆਪਣਾ ਸਾਰੀ ਟੀਮ ਲੈ ਕੇ ਪਹੁੰਚੇ। ਉਹਨਾਂ ਦੀ ਬੈਂਡ ਦੀ ਟੀਮ ਹੈ ਸਾਰੀ ਜਿੱਦਾਂ ਹੈ ਨਾ, ਅਤੇ ਉਹ ਸਾਰੇ ਵਾਜੇ ਲੈ ਕੇ ਆ ਗਏ ਅਤੇ ਉਹ ਇੱਥੇ ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਿਆ ਹੈ ਨਾ। ਉਹ ਕਹਿੰਦੇ ਵੀ ਅਸੀਂ ਆਪਣੇ ਹਿਸਾਬ ਦੇ ਨਾਲ ਤੁਹਾਡਾ ਬਰਥਡੇ ਮਨਾਉਣਾ। ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਜੋ ਕੰਮ ਹੈ ਅਗਲੇ ਦਾ, ਅਗਲਾ ਮੈਨੂੰ ਜਾਣੀ ਕਿ ਹੈਪੀ ਕਰਨ ਵਾਸਤੇ ਉਹ ਕਰਦਾ ਹੈ ਨਾ, ਅਤੇ ਮੇਰਾ ਹੈਪੀ ਜਿੱਦਾਂ ਬਰਥਡੇ ਕਰਨ ਵਾਸਤੇ ਜਾਣੀ ਕਿ ਕਰਦਾ ਆਪਣੇ ਹਿਸਾਬ ਦੇ ਨਾਲ। ਅਤੇ ਫਿਰ ਹੋਰ ਜਿਹੜੇ ਉਹ ਜਿਹੜੇ ਮੁੰਡੇ ਜਿਨ੍ਹਾਂ ਦੀਆਂ ਮੈਂ ਵੀਡੀਓ ਪਾਈਆਂ ਸੀ, ਤੁਮੇਂ ਦਿਲ ਲਗੀ ਭੂਲ ਜਾਨੀ ਪੜੇਗੀ, ਜਿਹੜਾ ਬੱਚਾ ਛੋਟਾ ਉਹ ਕਰ ਰਿਹਾ ਉਹਦੇ ਨਾਲ, ਉਹ ਜਿਹੜੀ ਜਿਹੜੇ ਬੱਸਾਂ 'ਚ ਗਾਉਂਦੇ ਹੁੰਦੇ ਆ, ਨਹੀਂ ਜਿਹੜੇ ਬੱਸਾਂ 'ਚ ਨਹੀਂ ਗਾਉਂਦੇ ਹੁੰਦੇ ਆ, ਜਿਹੜੇ ਬੱਸਾਂ 'ਚ ਗਾਉਂਦੇ ਹੁੰਦੇ ਆ ਉਹ ਘੁੰਗਰੂ ਜਿਹੇ, ਹਾਂਜੀ ਹਾਂਜੀ, ਅਤੇ ਉਹ ਸਰੰਗੀ ਜਿਹੀ ਹੁੰਦੀ ਆ ਘੁੰਗਰੂਆਂ ਜਿਹੇ ਵਾਲੀ, ਅਤੇ ਉਹ ਉਹ ਵੀ ਇੱਥੇ ਆਏ ਹੋਏ, ਉਹ ਵੀ ਪਹੁੰਚੇ, ਉਹ ਵੀ ਉਹਨਾਂ ਨੇ ਵੀ ਗਾਇਆ ਇੱਥੇ। ਸਾਰੇ ਹੀ ਜਾਣੇ ਮੈਨੂੰ ਬਹੁਤ ਪਿਆਰ ਕਰਦੇ, ਮੈਂ ਅੱਲਾ ਦਾ ਬਹੁਤ ਸ਼ੁਕਰ ਕਰਦਾ। ਮੈਂ ਨਾਲੇ ਜਿੰਨੇ ਵੀ ਸਾਰੇ ਇੱਥੇ ਆਉਂਦੇ ਵੀ ਆ, ਮੈਂ ਇਕੱਲੇ ਇਕੱਲੇ ਦਾ ਹੱਥ ਜੋੜ ਕੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਵੀ ਤੁਸੀਂ ਆਏ, ਮੇਰਾ ਜਨਮ ਦਿਨ ਨੂੰ ਤੁਸੀਂ ਚਾਰ ਚੰਦ ਲਾ ਦਿੱਤੇ। ਮੈਨੂੰ ਬਹੁਤ ਖੁਸ਼ੀ ਹੈ, ਮੈਂ ਬਹੁਤ ਖੁਸ਼ ਹਾਂ ਅੱਜ।
ਸਮਾਂ ਤੁਹਾਡੇ ਕੋਲ ਵੀ ਘੱਟ ਹੈ ਕਿਉਂਕਿ ਬਹੁਤ ਸਾਰੇ ਫੈਨਸ ਇੱਥੇ ਕੇਕ ਲੈ ਕੇ ਪਹੁੰਚ ਰਹੇ ਨੇ, ਪਰ ਪੰਜ ਕੁ ਮਿੰਟ ਦਾ ਸਮਾਂ ਹੋਰ ਲੈਣਾ ਚਾਹੂੰਗੀ ਤੁਹਾਡੇ ਕੋਲੋਂ।
ਜੀ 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 ਜੀ, ਪਲੀਜ਼ ਪਲੀਜ਼ ਪਲੀਜ਼।
ਹਰ ਇਨਸਾਨ ਦੇ ਲਈ ਜਨਮ ਦਿਨ ਬਹੁਤ ਖਾਸ ਹੁੰਦਾ ਹੈ, ਤੁਹਾਡੇ ਲਈ ਵੀ ਬਹੁਤ ਜ਼ਿਆਦਾ ਖਾਸ ਹੈ ਕਿਉਂਕਿ ਫੈਨਸ ਇੰਨਾ ਪਿਆਰ ਕਰਦੇ ਨੇ ਤੁਹਾਨੂੰ। ਪਰ ਇੱਕ ਹੁੰਦਾ ਨਾ ਕਿ ਇੱਕ ਬੰਦਾ, ਹਰ ਇਨਸਾਨ ਸੋਚਦਾ ਕਿ ਮੇਰੇ ਬਰਥਡੇ ਵਾਲੇ ਦਿਨ ਇਹ ਚੀਜ਼ ਮੇਰੇ ਲਈ ਬਹੁਤ ਖਾਸ ਹੈ, ਜਾਂ ਕੋਈ ਖਾਸ ਤੋਹਫਾ, ਕੋਈ ਖਾਸ ਵਿਸ਼ ਕਿਸੇ ਫੈਨ ਦੇ ਵੱਲੋਂ ਜਿਹੜੀ ਸਭ ਤੋਂ ਕਰੀਬ ਹੁਣ ਤੱਕ ਤੁਹਾਡੇ ਹੋਏ ਅੱਜ ਦੇ ਦਿਨ ਦੇ ਵਿੱਚ।
ਦੇਖੋ ਜੀ, ਹਰੇਕ ਫੁੱਲ ਦੀ ਆਪਣੀ ਮਹਿਕ ਹੁੰਦੀ ਹੈ।
ਇੱਕ ਬਾਗ ਹੁੰਦਾ ਨਾ, ਉਹਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਹੁੰਦੇ ਆ, ਹਰੇਕ ਫੁੱਲ ਦੀ ਆਪਣੀ ਮਹਿਕ ਆ। ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਵੀ ਇਹਦੀ ਮਹਿਕ ਜ਼ਿਆਦਾ ਵਧੀਆ, ਇਹਦੀ ਮਹਿਕ ਜ਼ਿਆਦਾ ਵਧੀਆ। ਉਹ ਸਾਰੇ ਜਿੱਦਾਂ ਜੇ ਮੈਂ ਜੇ ਜੇ ਅੱਲਾ ਦੇ ਕਰਮ ਦੇ ਨਾਲ ਇਹ ਮੈਨੂੰ ਪਿਆਰ ਕਰਦੇ ਨੇ, ਇਹ ਜੇ ਮੈਂ ਬਾਗ ਆ ਤੇ ਮੇਰੇ ਸਾਰੇ ਫੁੱਲ ਆ, ਹੈ ਨਾ। ਇਹ ਮੇਰੇ ਭਰਾ ਨੇ, ਮੇਰੇ ਫੁੱਲ ਆ, ਇਹ ਮੈਨੂੰ ਪਿਆਰ ਕਰਨ ਵਾਲੇ ਸਾਰੇ ਜਿੰਨੇ ਵੀ ਆ। ਅਤੇ ਮੈਂ ਕਿਸੇ ਨੂੰ ਨਹੀਂ ਕਹਿ ਸਕਦਾ ਕੋਈ ਵੱਧ ਆ ਕੋਈ ਘੱਟ ਆ, ਮੇਰੇ ਲਈ ਸਭ ਬਰਾਬਰ ਹੀ ਆ ਜਿੰਨੇ ਵੀ ਆਉਂਦੇ ਆ। ਹਾਂ, ਕੋਈ ਵੀ ਜਿਹੜੇ ਮੁੰਡੇ ਕੰਮ ਵੀ ਕਰਦੇ ਆ, ਕਈ ਸ਼ੋਪਾਂ 'ਤੇ ਕੰਮ ਕਰਦੇ ਆ, ਕੋਈ ਕਿੱਦਾਂ, ਮੇਰੇ ਇੱਦਾਂ ਦੇ ਜ਼ਿਆਦਾ ਪਿਆਰ ਕਰਨ ਵਾਲੇ ਆ, ਹੈ ਨਾ, ਵੀ ਜਿਹੜੇ ਸਾਡੇ ਵਰਗੇ ਮਾਤੜ ਬੰਦੇ ਆ ਅਤੇ ਉੱਦਾਂ ਦੇ ਜ਼ਿਆਦਾ ਮੇਰੇ ਹੈਗੇ ਆ। ਅਤੇ ਉਹ ਆਪਣੀ ਕਮਾਈ ਦੇ ਵਿੱਚੋਂ ਜੇ ਕੁਛ ਵੀ ਲੈ ਕੇ ਆਉਂਦੇ ਆ, ਅਤੇ ਚਾਹੇ ਉਹ ਅਸਲੀ ਹੋਵੇ, ਚਾਹੇ ਉਹ ਫਸਟ ਕਾਪੀ ਹੋਵੇ, ਚਾਹੇ ਜਿੱਦਾਂ ਮਰਜ਼ੀ ਹੋਵੇ, ਮੈਂ ਉਹਨੂੰ ਪਾਉਣਾ ਜ਼ਰੂਰ ਆ। ਮੈਨੂੰ ਬ੍ਰੈਂਡ ਦੇ ਨਾਲ ਨਹੀਂ ਹੈਗਾ, ਮੈਨੂੰ ਬੰਦੇ ਦੇ ਨਾਲ ਆ, ਮੈਨੂੰ ਦਿਲ ਦੇ ਨਾਲ ਆ। ਕਿਹੜੇ ਦਿਲ ਤੋਂ ਉਹਨੇ ਦਿੱਤੀ ਆ, ਕਿਹੜੀ ਨੀਅਤ ਤੋਂ ਮੈਨੂੰ ਦਿੱਤੀ ਆ ਉਹਨੇ ਚੀਜ਼, ਮੈਂ ਉਹਨੂੰ ਕਿੱਦਾਂ ਕਰਨਾ। ਕਈ ਵੇਲੇ ਤਾਂ ਹੁਣ ਜਿਹੜੇ ਨਹੀਂ ਵੀ ਜਿਹੜੇ ਹੁਣ ਉਸ ਹਿਸਾਬ ਦੇ ਨਾਲ ਹੁੰਦੇ ਆ ਅਤੇ ਉਹ ਕੋਈ ਓਰੀਜਨਲ ਵੀ ਨਹੀਂ ਪਾਉਣ ਨੂੰ ਦਿਲ ਕਰਦਾ ਕਈ ਵੇਲੇ, ਹੈ ਨਾ। ਅਤੇ ਕਈ ਵੇਲੇ ਉਹ ਜਿਹੜੀ ਫਸਟ ਕਾਪੀ ਹੁੰਦੀ ਹੈ ਜਾਂ ਡੁਪਲੀਕੇਟ ਹੁੰਦੀ ਹੈ, ਉਹੀ ਇੰਨੇ ਪਿਆਰ ਨਾਲ ਕਿਸੇ ਨੇ ਦਿੱਤੀ ਹੁੰਦੀ ਆ ਵੀ ਉਹ ਲਾਹੁਣ ਨੂੰ ਦਿਲ ਨਹੀਂ ਕਰਦਾ ਹੁੰਦਾ, ਨਹੀਂ ਯਾਰ ਇਹਨੇ ਬੜੇ ਪਿਆਰ ਨਾਲ ਦਿੱਤੀ, ਇਹਦਾ ਦਿਲ ਟੁੱਟੂਗਾ ਜੇ ਮੈਂ ਲਾਹ ਤੀ।
ਕੋਈ ਖਾਸ ਤੋਹਫ਼ਾ ਅੱਜ ਦੇ ਦਿਨ ਹਾਲੇ ਤੱਕ ਮਿਲਿਆ ਤੁਹਾਨੂੰ?
ਸਾਰੇ ਖਾਸ ਹੀ ਆ ਜੀ, ਮੈਂ ਤੁਹਾਨੂੰ ਉਹੀ ਤਾਂ ਦੱਸੀ ਜਾਂਦਾ, ਸਾਰੇ ਖਾਸ ਆ। ਕੋਈ ਆਉਂਦਾ, ਕੋਈ ਕੁਛ ਲਈ ਆਉਂਦਾ, ਕੋਈ ਕੁਛ ਲਈ ਆਉਂਦਾ। ਚੀਜ਼ਾਂ ਨਾਲ ਮੈਨੂੰ ਕਦੀ ਨਹੀਂ ਕੁਛ ਵੀ ਇੱਦਾਂ ਦਾ ਹੋਇਆ, ਹੈ ਨਾ।
ਹੋਣਾ ਵੀ ਨਹੀਂ ਚਾਹੀਦਾ।
ਮੈਨੂੰ ਕਦੀ ਇੱਦਾਂ ਦਾ ਨਹੀਂ ਹੋਇਆ ਵੀ ਯਾਰ ਉਹ ਮੇਰੇ ਵਾਸਤੇ ਉਹ ਲੈ ਕੇ ਆ, ਮੇਰੇ ਵਾਸਤੇ ਉਹ ਲੈ ਕੇ। ਜੋ ਜੋ ਲਿਆਈ ਜਾਂਦੇ ਆ, ਮੈਂ ਫੜ ਕੇ thank you ਜੀ, ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ ਜੀ, ਮਿਹਰਬਾਨੀ, ਮਿਹਰਬਾਨੀ। ਬਸ ਮੈਂ ਕੇਕ ਤੱਕ ਸੀਮਤ ਆ ਵੀ ਕੇਕ ਲੈ ਕੇ ਆ ਰਹੇ ਆ, ਮੈਨੂੰ ਖੁਸ਼ੀ ਆ ਇਹੀ ਬਹੁਤ। ਅਗਲੇ ਆਪਣਾ ਪੈਸਾ ਖਰਚ ਕਰਕੇ ਆ ਰਹੇ, ਆਪਣਾ ਟਾਈਮ ਖਰਚ ਕਰਕੇ ਆ ਰਹੇ। ਅੱਜ ਕੱਲ੍ਹ ਕਿਹਦੇ ਕੋਲ ਟਾਈਮ ਹੈ ਇੰਨਾ? ਕਿਸੇ ਕੋਲ ਟਾਈਮ ਨਹੀਂ ਹੈਗਾ ਇੰਨਾ, ਹੈ ਨਾ। ਆਪਣਾ ਪੈਸਾ ਖਰਚ ਕਰ ਕੇ ਆ ਰਹੇ ਆ, ਟਾਈਮ ਖਰਚ ਕਰਕੇ ਆ ਰਹੇ ਆ, ਅਤੇ ਮੈਂ ਕਿਉਂ ਨਾ ਕਦਰ ਕਰਾਂ ਉਹਨਾਂ ਦੀ ਜਿਹੜੇ ਮੇਰੇ ਪਿਆਰ ਕਰਨ ਵਾਲੇ ਆ। ਮੈਂ ਬਹੁਤ ਬਹੁਤ ਪਿਆਰ ਕਰਦਾ ਮੈਂ ਆਪਣੇ ਜਿੰਨੇ ਵੀ।
ਤੁਹਾਡੇ ਵੱਲੋਂ ਅੱਜ ਦੇ ਦਿਨ ਕੁਝ ਖਾਸ ਅ, ਕੀਤਾ ਗਿਆ ਹੈ? ਕਿਉਂਕਿ ਹਰ ਇੱਕ ਇਨਸਾਨ ਵੀ ਇਹ ਇਹ ਚਾਹੁੰਦਾ ਹੁੰਦਾ ਕਿ ਮੈਂ ਆਪਣੇ ਜਨਮ ਦਿਨ ਵਾਲੇ ਦਿਨ ਕੁਝ ਖਾਸ ਕਰਾਂ ਕਿਸੇ ਦੇ ਲਈ।
ਇਹ ਖਾਸ ਕਰਨੇ ਨਹੀਂ ਦਿੰਦੇ ਮੈਨੂੰ, ਟਾਈਮ ਹੀ ਨਹੀਂ ਟਾਈਮ ਹੀ ਨਹੀਂ ਲੱਗਦਾ। ਉਹ ਰਾਤ ਦਾ ਸ਼ੁਰੂ ਹੋਇਆ ਮੈਂ ਕੇਕ ਕੱਟਣੇ, ਤਾਂ ਨਹੀਂ ਤੁਸੀਂ ਯਕੀਨ ਮੰਨ ਸਕਦੇ, ਮੈਂ ਰਾਤ ਦਾ ਸ਼ੁਰੂ ਹੋਇਆ ਹਾਂ ਕੇਕ ਕੱਟਣ, ਅਤੇ ਸਵੇਰੇ ਅੱਠ ਨੌ ਵਜੇ ਸੁੱਤੇ ਹਾਂ, ਅੱਠ ਕੁ ਵਜੇ ਨਾਲ ਸੁੱਤੇ ਮੇਰੇ ਖਿਆਲ, ਸੱਤ ਅੱਠ ਵਜੇ ਨਾਲ ਸੁੱਤੇ, ਅਤੇ ਗਿਆਰਾਂ ਵਜੇ, ਸਾਢੇ ਗਿਆਰਾਂ ਫੇਰ ਉੱਠ ਖੜ੍ਹਿਆ ਮੈਂ। ਤੁਸੀਂ ਇਹ ਦੇਖ ਲਓ ਵੀ ਮੈਂ ਚੱਲ ਸੋ ਚੱਲ ਹੀ ਹਾਂ ਕੱਲ੍ਹ ਦਾ, ਖੜ੍ਹੀ ਲੱਤੇ ਹੀ ਹਾਂ ਕੱਲ੍ਹ ਦਾ। ਅਤੇ ਮੈਂ ਹੁਣ ਕੀ ਕਰਨਾ, ਆਪਣੀ ਮਰਜ਼ੀ ਮੈਂ ਕੀ ਕਰਨੀ ਹੈ। ਜਦੋਂ ਜਦੋਂ ਆਰਟਿਸਟ ਨਾ ਜਦੋਂ ਆਰਟਿਸਟ ਲੋਕਾਂ ਦਾ ਹੋ ਜਾਂਦਾ, ਸਾਰਿਆਂ ਦਾ ਹੋ ਜਾਂਦਾ, ਫਿਰ ਉਹਦੇ ਜਿਹੜੇ ਬਹੁਤ ਕਰੀਬੀ ਆ ਜਾਂ ਜਿਹੜੇ ਆਪਣੇ ਰਿਸ਼ਤੇ ਨਾਤੇ ਵੀ ਹੁੰਦੇ ਆ, ਉਹ ਵੀ ਥੋੜ੍ਹੇ ਪਿੱਛੇ ਹੋ ਜਾਂਦੇ ਆ, ਉਹ ਵੀ ਥੋੜ੍ਹੇ ਪਿੱਛੇ ਰਹਿ ਜਾਂਦੇ ਆ ਜਿਹੜੇ ਪਿਆਰ ਕਰਦੇ ਆ। ਕਿਉਂ? ਕਿਉਂਕਿ ਜਿਹੜੇ ਆਪਣੇ ਆ, ਜਿਹੜੇ ਰਿਸ਼ਤੇਦਾਰ ਆ, ਭਾਈ, ਭੈਣ, ਮਾਂ ਬਾਪ, ਇਹ ਤਾਂ ਪਿਆਰ ਕਰਨਾ ਹੀ ਕਰਨਾ, ਇਹਨਾਂ ਦਾ ਫਰਜ਼ ਬਣਦਾ। ਪਰ ਉਹ ਬਿਨਾਂ ਕਿਸੇ ਸਵਾਰਥ ਤੋਂ ਪਿਆਰ ਕਰਦੇ, ਉਹਨਾਂ ਨੂੰ ਕਿੱਦਾਂ ਪਿੱਛੇ ਛੱਡ ਦਈਏ? ਸਮਝਦੇ ਹੋ ਨਾ ਤੁਸੀਂ? ਇਹ ਵੀ ਗੱਲ ਆ। ਹੁਣ ਮੈਂ ਸਿਰਫ ਆਪਣੇ ਮਾਂ ਬਾਪ, ਆਪਣੇ ਭੈਣ ਭਰਾਵਾਂ ਦਾ ਨਹੀਂ ਹੈਗਾ, ਮੈਂ ਪੂਰੀ ਦੁਨੀਆ ਦਾ ਹੀ ਆ। ਜਿਹੜੇ ਮੈਨੂੰ ਪਿਆਰ ਕਰਦੇ, ਮੈਂ ਉਹਨਾਂ ਦਾ ਹੀ ਆ, ਹੈ ਨਾ। ਤਾਂ ਫਿਰ ਮੈਨੂੰ ਪ੍ਰੋਟੈਂਡ ਵੀ ਇਸ ਕਰਕੇ ਕਰਨਾ ਪੈਣਾ ਆ ਵੀ ਮੈਂ ਉਹਨਾਂ ਦਾ ਹੀ ਆ, ਕਿਉਂ ਮੈਂ ਮੇਰੀ ਆਪਣੀ ਮਰਜ਼ੀ ਨਹੀਂ ਚੱਲ ਸਕਦੀ। ਮੈਂ ਕਹਿਣ ਦਾ ਭਾਵ ਇਹ ਆ ਵੀ ਮੇਰੀ ਆਪਣੀ ਮਰਜ਼ੀ ਨਹੀਂ ਚੱਲ ਸਕਦੀ, ਮੈਂ ਕੁਛ ਨਹੀਂ ਕਰ ਸਕਦਾ। ਮੈਂ ਸਿਰਫ ਇਹਨਾਂ ਦਾ ਇਸਤਕਬਾਲ ਕਰਨ ਵਾਸਤੇ ਖੜ੍ਹਾ ਵਾਂ ਇੱਥੇ। ਜਿਹੜੇ ਆਉਂਦੇ ਆ, ਕੋਈ ਬੁੱਕੇ ਲੈ ਰਿਹਾ, ਕੋਈ ਕੇਕ ਲਿਆ ਰਿਹਾ, ਕੋਈ ਕੁਛ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਮੈਂ ਬਹੁਤ ਹੈਪੀ ਹਾਂ ਅਤੇ ਅੱਲਾ ਦਾ ਸ਼ੁਕਰ ਆ ਵੀ ਸਾਰੇ ਜਿੰਨੇ ਵੀ ਕਲਾਕਾਰ ਭਾਈ ਹੈਗੇ, ਹੋਰ ਵੀ ਜਾਂ ਹੋਰ ਨੋਰਮਲ ਵੀ ਜਿਹੜੇ ਹੈਗੇ ਨੇ, ਪਿਆਰ ਕਰਦੇ ਨੇ, ਸਾਰਿਆਂ ਦਾ ਬਰਥਡੇ ਇੱਦਾਂ ਹੀ ਮਨਾ ਹੋਵੇ, ਇੰਨੀ ਅਟੈਂਸ਼ਨ ਮਿਲੇ ਅਤੇ ਸਾਰਿਆਂ ਨੂੰ ਇੰਨਾ ਹੀ ਪਿਆਰ ਮਿਲੇ। ਮੈਂ ਬਸ ਇਹੀ ਹੈ।
ਅੱਛਾ, ਸੋਸ਼ਲ ਮੀਡੀਆ ਦੀ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹੂੰਗੀ। ਜੀ ਖਾਨ ਔਰ ਗੈਰੀ ਬਾਈ ਦੇ ਨਾਲ ਤੁਹਾਡੀਆਂ ਵੀਡੀਓਜ਼ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜੀਆਂ ਚਰਚਾ ਦੇ ਵਿੱਚ ਹੈ, ਹੈ ਨਾ?
ਜੀ ਜੀ।
ਕੀ ਸਰਪ੍ਰਾਈਜ਼ ਉਹਨਾਂ ਦੇ ਵੱਲੋਂ, ਮੈਂ ਪੁੱਛੂੰਗੀ, ਹਾਲੇ ਤੱਕ ਮਿਲਿਆ ਹੈ?
ਉਹ ਮੈਨੂੰ ਮੈਂ ਤਾਂ ਉਹੀ ਤਾਂ ਦੱਸਦਾ ਵਾਂ, ਇੱਕ ਤਾਂ ਇੱਥੇ ਆਪਣਾ ਕੀ ਉਹਨੂੰ ਕਹਿੰਦੇ, ਅੱਜ ਰੇਂਜ ਦੀ ਪ੍ਰੋ- ਬੜੀ ਪ੍ਰੋਬਲਮ ਆ। ਉਹ ਇੱਕ ਪਤਾ ਨਹੀਂ ਹੁਣ ਸਾਰੇ ਜਾਣੇ ਉਹ ਯੂਜ਼ ਕਰ ਰਹੇ ਆ, ਅਤੇ ਇੱਕ ਤਾਂ ਉਹ ਚੱਲ ਨਹੀਂ ਰਿਹਾ ਪ੍ਰੋਪਰ ਤਰੀਕੇ ਨਾਲ। ਸਨੈਪਚੈਟ ਇੱਕ ਸੌ ਇੱਕ ਸੌ ਪੱਚੀ ਸਨੈਪਚੈਟਾਂ ਹਜੇ ਪੈਂਡਿੰਗ ਹੈ ਜੀ, ਅਤੇ ਮੈਂ ਕਿਸੇ ਦੇ ਮੈਸੇਜਿਸ ਦੇਖ ਨਹੀਂ ਪਾ ਰਿਹਾ। ਬਾਈ ਦਾ ਆਇਆ ਸੀਗਾ ਮੈਨੂੰ, ਗੈਰੀ ਬਾਈ ਦਾ, ਉਹ 'ਤੇ ਉਹ ਜਿਹੜੀ ਹੁੰਦੀ ਆ ਅੱਗ ਜਿਹੀ ਨਹੀਂ ਹੁੰਦੀ, ਉਹ ਆਹ ਸਨੈਪਚੈਟ 'ਤੇ ਅੱਗ ਜਿਹੀ ਹੁੰਦੀ, ਉਹ ਭੇਜੀ ਸੀ ਉਹਨਾਂ ਨੇ, ਅਤੇ ਵੀ ਜਾਣੀ ਕਿ ਬਹੁਤ ਵਧੀਆ ਜਾਣੀ ਕਿ ਹੈ ਨਾ ਉਹਨਾਂ ਨੇ ਕੀਤਾ, ਅਤੇ ਮੈਂ ਫਿਰ ਹੱਥ ਜੋੜ ਕੇ ਮੈਂ ਰਿਪਲਾਈ ਕਰਤਾ।
ਜੀ ਖਾ ਜੀ ਖਾਨ ਆ ਰਹੇ ਨੇ?
ਨਹੀਂ, ਪਤਾ ਨਹੀਂ ਉਹਦਾ ਫੋਨ ਆਇਆ ਸੀ, ਮੇਰੇ ਤੋਂ ਚੱਕ ਨਹੀਂ ਹੋਇਆ। ਮੈਂ ਹੁਣ ਕਰੂੰਗਾ ਉਹਨੂੰ ਬੈਕ ਕਾਲ ਕਰੂੰਗਾ। ਹਾਂਜੀ, ਅਤੇ ਉਹ ਤਾਂ ਮੈਨੂੰ ਸਵੇਰੇ ਬਾਈ ਦਾ ਤਾਂ ਸਵੇਰੇ ਆ ਗਿਆ ਸੀਗਾ, ਉਦੋਂ ਹੈ ਨਹੀਂ ਸੀ ਰਸ਼ ਇੰਨਾ। ਹੁਣ ਰਸ਼ ਹੀ ਬਹੁਤ ਪੈ ਗਿਆ ਉਹਦਾ, ਭਰੇ ਰਸ਼ ਦੇ ਵਿੱਚ ਫੋਨ ਆਇਆ ਅਤੇ ਮੇਰੇ ਤੋਂ ਫੋਨ ਹੈ ਨਹੀਂ ਸੀਗਾ। ਉਹ ਮੁੰਡੇ ਪਾਈ ਜਾਂਦੇ ਸਨੈਪਚੈਟਾਂ, ਅਤੇ ਮੈਂ ਹੁਣ ਫੋਨ ਕਰੂੰਗਾ ਉਹਨੂੰ। ਹਾਂਜੀ,
ਬਿਲਕੁਲ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਜ਼ਿੰਦਗੀ ਦੇ ਵਿੱਚ ਵਾਧਾ ਦੇਵੇ ਤੁਹਾਨੂੰ, ਹਮੇਸ਼ਾ ਹਮੇਸ਼ਾ ਜਿਹੜੇ ਤੁਹਾਡੇ ਫੈਨਸ ਨੇ ਐਵੇਂ ਹੀ ਪਿਆਰ ਕਰਦੇ ਰਹਿਣ।
ਬਸ ਦੁਆਵਾਂ ਜੀ।
ਪਰ ਜਾਣ ਤੋਂ ਪਹਿਲਾਂ ਇੱਕ ਗੀਤ ਅਸੀਂ ਤੁਹਾਡੇ ਕੋਲੋਂ ਹੀ ਸੁਣਨਾ ਚਾਹੁੰਦੇ ਹਾਂ ਕਿ ਫੈਨਸ ਦੇ ਲਈ।
ਅੱਛਾ ਜੀ। ਹੂੰ ਹੋ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਹਾਏ ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ ਮੈਨੂੰ ਤੇਰਾ ਇੰਤਜ਼ਾਰ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਆ ਜਾਵੇ ਮੈਨੂੰ ਤੇਰਾ ਇੰਤਜ਼ਾਰ।
ਬਹੁਤ ਬਹੁਤ ਸ਼ੁਕਰੀਆ। ਪਰ ਇੱਕ ਆਖਰੀ ਸਵਾਲ ਤੁਹਾਨੂੰ, ਤੁਹਾਡੇ ਫੈਨਸ ਤੁਹਾਡੀਆਂ ਸਨੈਪਚੈਟਸ ਵੇਖਦੇ ਨੇ, ਇੰਸਟਾਗ੍ਰਾਮ ਦੀਆਂ ਸਟੋਰੀਜ਼ ਵੇਖਦੇ ਨੇ, ਅ, ਬਹੁਤ ਸਾਰੇ ਸਰਪ੍ਰਾਈਜ਼ਸ ਤੁਸੀਂ ਦਿੰਦੇ ਹੋ ਆਪਣੇ ਫੈਨਸ ਨੂੰ ਵੀ।
ਜੀ ਜੀ।
ਵਿਆਹ ਵਾਲਾ ਸਰਪ੍ਰਾਈਜ਼ ਕਦੋਂ ਇਹ ਮਿਲ ਰਿਹਾ ਫੈਨਸ ਨੂੰ, ਕਦੋਂ ਵਿਆਹ ਕਰਵਾ ਰਹੇ ਹੋ?
ਵਿਆਹ ਵਾਲਾ ਜੀ ਹਜੇ ਦੇਖ ਦੋ, ਦੇਖੋ ਕਦੋਂ ਹੁੰਦਾ ਜੀ। ਕੋਈ ਨਹੀਂ, ਹਜੇ ਦੇਖਦੇ ਹਾਂ ਹੁਣ ਵਿਆਹ ਦਾ ਤਾਂ ਗੱਲ ਥੋੜ੍ਹੀ ਜਿਹੀ ਗੋਲਮੋਲ ਹੀ ਕਰਦੀ ਦਿੰਦੀ ਆ।
ਮਤਲਬ ਜਲਦੀ ਸਰਪ੍ਰਾਈਜ਼ ਮਿਲ ਸਕਦਾ ਹੈ?
ਉਹ ਦੇਖੋ ਹੁਣ ਕਦੋਂ, ਜਦੋਂ ਅੱਲਾ ਨੇ ਚਾਹਿਆ ਤੇ ਉਦੋਂ ਕਰਾਵਾਂਗੇ ਜੀ। ਹਾਂਜੀ,
ਜੀ, ਬਹੁਤ ਬਹੁਤ ਸ਼ੁਕਰੀਆ ਇੱਕ ਵਾਰੀ ਫਿਰ, ਬਹੁਤ ਬਹੁਤ ਮੁਬਾਰਕਬਾਦ ਤੁਹਾਡੇ ਜਨਮ ਦਿਨ।
thank ਮਿਹਰਬਾਨੀ ਜੀ, ਸ਼ੁਕਰੀਆ, ਸ਼ੁਕਰੀਆ ਜੀ, ਤੁਹਾਡੀਆਂ ਦੁਆਵਾਂ ਸਦਕਾ, ਮਿਹਰਬਾਨੀ ਤੁਸੀਂ ਆਏ। Thank you, welcome ਜੀ, welcome.
ਸੋ ਇਹ ਸੀਗੇ ਸਾਡੇ ਨਾਲ Khan Saab. ਅੱਜ ਜਨਮ ਦਿਨ ਤੇ ਫੈਨਸ ਦੂਰ ਦੁਰਾਡੇ ਤੋਂ ਇੱਥੇ ਪਹੁੰਚ ਰਹੇ ਨੇ ਜਨਮ ਦਿਨ ਮਨਾਉਣ ਦੇ ਲਈ, ਔਰ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।